ਮੋਰੀ ਦੇ ਬਾਵਲਾ।
ਚਲੋ ਫਿਰ ਕਿਸੇ ਵੀਰ ਦੇ ਨੌਕਰੀ ਦੀ ਖਾਤਰ ਕਣ ਹੋਣ, ਕਿਸੇ ਵੀਰ ਦੇ ਨੌਕਰੀ ਦੀ ਖਾਤਰ ਕਣ ਹੋਣ।
ਕਿਸੇ ਵੀਰ ਦੇ ਨੌਕਰੀ ਦੀ ਖਾਤਰ ਕਣ ਹੁਣ ਭਾਈ, ਕਿਸੇ ਨੇ ਬਾਬੇ ਦੇ ਦਰਬਾਰ ਦੇ ਵਿੱਚੋਂ ਨੌਕਰੀ ਲੈਣੀ ਹੋਵੇ।
ਆਜੋ, ਕੋਈ ਗੱਲ ਇੱਥੇ ਆਜੋ। ਹਾਂਜੀ, ਮੁੰਡਾ ਕੋਈ ਗੱਲ ਨਹੀਂ, ਆ ਜਾ ਛੋਟੇ ਭਾਈ, ਆ ਜਾ। ਲੱਗਣਾ ਉਹੀ ਹੈ। ਆ ਜਾ ਪੁੱਤਰ, ਆ ਜਾ, ਆ ਜਾ ਮੇਰਾ ਪੁੱਤ, ਕੋਈ ਗੱਲ ਨਹੀਂ, ਆ ਜਾ ਯਾਰ। ਇਹਨੇ ਲੱਗਣਾ ਮਹਾਰਾਜ। ਹਰੀ ਓਮ। ਆ ਫੜੋ ਆਪਣੇ ਆ ਜੀ। ਹੈ ਕਿਹੜਾ ਪਿੰਡ ਆ ਜੀ? ਆਹੀ ਪਿੰਡ ਆ ਮਹਾਰਾਜ ਹੈ
ਜੀ।
ਓਕੇ। ਹੁਣ ਵੇਖ ਗਏ, ਨਿਗਾਹ ਹੀ ਮਾਰੀ ਜਾਂਦਾ ਮੈਂ, ਕਿਹੜਾ ਪਹਿਲਾਂ ਬੰਦਾ ਢੁੱਡਾ ਮਾਰੀ ਜਾਂਦਾ ਹੈ।
ਬਾਬਾ ਸਿਰ ਤੁਹਾਡਾ ਹੁਕਮ ਸਿਰ ਮੱਥੇ।
ਹਜੇ ਤਾਂ ਹੁਕਮ ਛੱਡਿਆ ਹੀ ਕੋਈ ਨਹੀਂ ਮੈਂ। I am the good volunteer foreman, don't touch me. ਫੇਰ ਕਰਾਂਗੇ। ਹਾਂ, ਬਾਹਲਾ ਬੋਲਣ ਵਾਲਾ ਨੂੰ ਮੈਂ ਵੀ ਉੱਡ ਕੇ ਲੈਣਾ।
ਬੋਲ ਸੱਚੇ ਦਰਬਾਰ ਕੀ ਪੈਰਵੀ ਕਰੋ ਮਹਾਰਾਜ ਜੀ। ਬਈ ਆ ਉਤਰੀ ਸ਼ਾਮ ਕੁਰਿਆ ਉਤਰੀ, ਓ ਪਾ ਕੇ ਰੇਸ਼ਮੀ ਬਾਣਾ ਸ਼ਾਮ ਕੁਰਿਆ ਉਤਰੀ,
ਉਤਰੀ ਪਾ ਕੇ ਰੇਸ਼ਮੀ ਬਾਣਾ ਸ਼ਾਮ ਕੁਰਿਆ ਉਤਰੀ,
ਓ ਉਤਰੀ ਸ਼ਾਮ ਕੁਰਿਆ ਉਤਰੀ,
ਓਏ ਉਤਰੀ ਸ਼ਾਮ ਕੁਰਿਆ ਉਤਰੀ,
ਓਏ ਪਾ ਕੇ ਰੇਸ਼ਮੀ, ਪਾ ਕੇ ਰੇਸ਼ਮੀ, ਪਾ ਕੇ ਰੇਸ਼ਮੀ ਬਾਣਾ ਸ਼ਾਮ ਕੁਰਿਆ ਉਤਰੀ,
ਓਏ ਉਤਰੀ ਪਾ ਕੇ ਰੇਸ਼ਮੀ ਬਾਣਾ ਸ਼ਾਮ ਕੁਰਿਆ ਉਤਰੀ।
ਪੁੱਛਣਾ ਨੌਕਰੀ ਦੀ ਖਾਤਰ ਹੈ, ਨੌਕਰੀ ਵਰਦੀ ਵਾਲੀ ਸੀ ਹੈ। ਕਈ ਲੱਭਦੇ ਯਾਰ ਗਵਾਚਾਂ ਨੂੰ, ਕੋਈ ਲੱਭ ਕੇ ਯਾਰ ਗਵਾ ਬੈਠੇ। ਹੈਲੋ।
ਹਾਂਜੀ ਹਾਂਜੀ, ਬੋਲੋ।
ਕਈ ਲੱਭਦੇ ਯਾਰ ਗਵਾਚਾਂ ਨੂੰ, ਕੋਈ ਲੱਭ ਕੇ ਯਾਰ ਗਵਾ ਬੈਠੇ। ਕਈ ਤਾਂ ਭਾਲਦੇ ਫਿਰਦੇ ਆ। ਵੇਖ, ਆਪਾਂ ਪਹਿਲੀ ਵਾਰੀ ਮਿਲੇ ਦੋਨੇ ਭਰਾ, ਆਪਣੀ ਪਹਿਲਾਂ ਗੱਲ ਨਹੀਂ ਹੋਈ। ਕਹਿੰਦਾ ਬਾਬਾ ਇਹਨੇ ਲੱਭ ਕੇ ਗਵਾਇਆ ਇਹਨੇ।
ਸਮਝਿਆ ਨਹੀਂ, ਦੁਬਾਰੇ ਸਮਝਾਵੇ।
ਕਈ ਲੱਭਦੇ ਯਾਰ ਗਵਾਚਾਂ ਨੂੰ, ਕੋਈ ਲੱਭ ਕੇ ਯਾਰ ਗਵਾ ਬੈਠੇ। ਕਈ ਤਾਂ ਭਾਲਦੇ ਫਿਰਦੇ ਹੁੰਦੇ, ਕਈਆਂ ਨੂੰ ਚੀਜ਼ ਮਿਲ ਜਾਂਦੀ ਹੈ ਫੇਰ ਗਵਾਚ ਜਾਂਦੀ ਹੈ। ਤੇਰੇ ਨਾਲ ਉਹ ਗੱਲ ਹੋਈ ਹੈ। ਬੋਲ, ਲੱਗ ਗਿਆ ਸੀ ਨੌਕਰੀ, ਝੜ ਗਿਆ ਬੂਰ ਵਾਂਗੂ। ਓਏ ਹੁਣ ਲੈ ਗਿਆ।
ਬਾਬਾ ਜੀ, ਹੋ ਗਏ ਤੇਤੀ ਸਾਲ ਲੱਥੇ ਨੂੰ।
ਖੜ ਜਾ ਪਾਪਾ, ਹੁਣ ਕਿੱਥੇ ਲੱਗਿਆ ਤੂੰ? ਹੁਣ ਤਾਂ ਨਹੀਂ ਲੱਗਿਆ, ਹੁਣ ਤਾਂ ਲੈ ਗਿਆ ਹੈ। ਮੈਂ ਕਿਹਾ ਹੁਣ ਤਾਂ ਝੜ ਗਿਆ ਬੂਰ ਵਾਂਗੂ। ਬੋਲ ਵੀਰੇ, ਨੌਕਰੀ ਰਹਿੰਦੀ ਸੀ ਹਜੇ ਹੈ, ਤੇ ਆ ਸਿਰ ਦੇ ਵਿੱਚ ਡਾਂਗ ਵੱਜ ਗਈ ਬਿਨਾਂ ਗੱਲ ਤੋਂ ਹੀ ਹੈ, ਬਿਨਾਂ ਗੱਲ ਦਾ ਐਲੀਗੇਸ਼ਨ ਲੱਗ ਗਿਆ ਹੈ। ਐਵੇਂ ਹੋਇਆ ਨਾ? ਹਾਂ ਕਹਿ।
ਬੇ ਨੌਕਰ ਨੌਕਰ ਬਾਬਾ ਵੇ ਨਾ ਬਾਬਾ ਮੈਂ ਨੌਕਰ ਤੇਰੀ, ਇੱਕ ਦੋ ਤਿੰਨ ਚਾਰ। ਓ ਨੌਕਰ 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 ਵੇ ਬਾਬਾ ਮੈਂ ਨੌਕਰ ਤੇਰੀ,
ਨੌਕਰ ਨੌਕਰ ਵੇ ਬਾਬਾ ਮੈਂ ਨੌਕਰ ਤੇਰੀ,
ਓ ਪੀਰ ਕੋਟਲੇ ਵਾਲਿਆ ਵੇ ਬਾਬਾ ਮੈਂ ਨੌਕਰ ਤੇਰੀ,
ਪੀਰ ਕੋਟਲੇ ਵਾਲਿਆ ਵੇ ਬਾਬਾ ਮੈਂ ਨੌਕਰ ਤੇਰੀ।
ਬੋਲ ਸਾਚੇ ਦਰਬਾਰ ਕੀ।
ਯਾਦ ਚੇਤੇ ਨਹੀਂ ਸੀ ਤੈਨੂੰ ਤੇਰੇ ਨਾਲ ਆਹ ਕੰਮ ਹੋਊਗਾ। ਬੋਲ, ਹੈ ਗੁੱਸਾ ਤਾਂ ਨਹੀਂ ਕਰਦਾ?
ਨਹੀਂ ਜੀ, ਬਿਲਕੁਲ ਨਹੀਂ।
ਤੇਰਾ ਕੀ ਲੱਗਦਾ ਕੁੜੀਏ? ਇਹ ਤੇਰੇ ਘਰ ਵਾਲਾ ਹੈ। ਆਪਾਂ ਮਿਲੇ ਪਹਿਲੀ ਵਾਰ। ਮੇਰਾ ਮਾਲਕ ਦਾ ਜਿਹੜਾ ਬੰਦਾ ਖੜਾ ਸਾਹਮਣੇ, ਕਹਿੰਦਾ ਪਹਿਲੇ ਦਿਨ ਆਪਦੀ ਮਰਜ਼ੀ ਕਰਨ ਵਾਲਾ ਬੰਦਾ ਸੀ ਇਹ। ਹੈਲੋ, ਤੇ ਕੀਤੀ ਵੀ ਆਪਦੀ ਮਰਜ਼ੀ ਹੈ। ਘਾਟੇ ਝੱਲੇ ਝੱਲੇ ਲੋਕਾਂ ਪਿੱਛੇ ਹੈ। ਹੈ ਜਿਹੜੇ ਕਹਿੰਦੇ ਸੀ ਮਰਾਂਗੇ ਨਾਲ ਤੇਰੇ, ਛੱਡ ਕੇ ਮੈਦਾਨ ਭੱਜ ਗਏ। ਹੈ ਆਹ ਕੰਮ ਵੀ ਕਿਸੇ ਪਿੱਛੇ ਹੀ ਹੋਇਆ। ਹੈਲੋ, ਕਿਸੇ ਪਿੱਛੇ ਹੋਇਆ ਨਾ ਵੀ, ਕਿਸੇ ਨੂੰ ਬਚਾਉਣ ਦੇ ਪਿੱਛੇ ਆਪਦਾ ਕੰਮ ਹੋ ਗਿਆ।
ਹਾਂਜੀ ਹਾਂਜੀ।
ਇਵੇਂ ਹੈ ਨਾ? ਹਾਂ ਕਹਿ ਮੁੰਡਾ।
ਬੋਲ ਸੱਚੇ ਦਰਬਾਰ। ਬੇ ਕੀਨੇ ਤੇਰੇ ਹਾਸੇ ਖੋਲੇ, ਕੀਨੇ ਲਾਈਆਂ ਨਜ਼ਰਾਂ,
ਕੀਨੇ ਤੇਰੇ ਹਾਸੇ ਖੋਲੇ, ਕੀਨੇ ਲਾਈਆਂ ਨਜ਼ਰਾਂ।
ਵੇ ਬੇਕਦਰਾਂ ਨਾਲ ਲਾ ਕੇ ਯਾਰੀ, ਫਿਰੇ ਕਟਾਈ ਕਦਰਾਂ।
ਬੇਕਦਰਾਂ ਨਾਲ।
ਪੀਰਾਂ ਨੂੰ ਮੰਨਦੇ ਆ?
ਹਾਂਜੀ ਹਾਂਜੀ।
ਹੈ ਗੁੱਸਾ ਤਾਂ ਨਹੀਂ ਕਰਦੇ? ਗੱਲ ਪੁੱਛਾਂ, ਬਾਬਿਆਂ ਨਾਲ ਪੰਗੇ ਕੌਣ ਲੈਂਦਾ ਸੀ?
ਨਹੀਂ ਜੀ, ਮੈਂ ਤਾਂ ਸੇਵਾ ਹੀ ਬਹੁਤ ਕਰਾਂ, ਚਿਰਾਗ ਲਾਉਣਾ ਵੀਰਵਾਰ ਨੂੰ।
ਕਈ ਤੇਰੀ ਕਈ ਗੱਲ ਵੀ ਪੂਰੀ ਹੋ ਜਾਂਦੀ ਕਈ ਵਾਰੀ, ਤੇਰੀ ਕਈ ਗੱਲ ਵੀ ਪੂਰੀ ਹੋ ਜਾਂਦੀ ਕਈ ਵਾਰੀ। ਕਈ ਵਾਰ ਤੈਨੂੰ ਅਸਰ ਜਿਹਾ ਹੋ ਜਾਂਦਾ, ਤੈਨੂੰ ਮੈਂ ਤਾਂ ਇਹ ਪੁੱਛਿਆ ਹੈ। ਆਪਣੇ ਕਿਸੇ ਨੂੰ ਹੁੰਦਾ ਸੀ ਅਸਰ? ਪੀਰ ਲਾਲ ਵਾਲੇ ਨੂੰ ਮੰਨਦੇ ਹੋ?
ਨਹੀਂ, ਮੈਂ ਤਾਂ ਬੰਨਾ ਵਾਲੀ ਮੰਨਦਾ ਜੀ, ਬਾਬੇ ਈਸਰ ਭਗਤ ਨੂੰ, ਸਾਡਾ ਦਾਦਾ ਜੀ।
ਸੇਵਾ ਕਰਦਾ ਸੀ ਇਹ?
ਹਾਂਜੀ, ਇੱਕ ਵੀ ਆ ਕਰਦੇ ਸੀਗੇ ਬਾਬਾ।
ਉਹ ਸੇਵਾ ਕਰਦਾ ਸੀ ਇਹ, ਫਕੀਰ ਸੀਗਾ?
ਹਾਂਜੀ ਹਾਂਜੀ।
ਤੁਹਾਡਾ ਸੀਗਾ ਹੈ? ਸੇਵਾ ਲਾਉਂਦਾ ਸੀ ਇਹ ਹੈ? ਕਹਿ ਮੁੰਡਾ ਬੋਲ ਓਏ।
ਆਜੋ ਜੀ।
ਹੋ ਜਿਹੜੇ ਕਹਿੰਦੇ ਸੀ, ਜਿਹੜੇ ਕਹਿੰਦੇ ਸੀ, ਜਿਹੜੇ ਕਹਿੰਦੇ ਸੀ ਮਰਾਂਗੇ ਨਾਲ ਤੇਰੇ ਵੀ ਛੱਡ ਕੇ ਮੈਦਾਨ ਭੱਜ ਗਏ।
ਜਿਹੜੇ ਕਹਿੰਦੇ ਸੀ ਮਰਾਂਗੇ ਨਾਲ ਤੇਰੇ ਛੱਡ ਕੇ ਮੈਦਾਨ ਭੱਜ ਗਏ।
ਕਹਿੰਦੇ ਸੀ ਮਰਾਂਗੇ ਨਾਲ ਤੇਰੇ ਛੱਡ ਕੇ ਮੈਦਾਨ ਭੱਜ ਗਏ।
ਇੱਕ ਗੱਲ ਹੋਰ ਦੱਸੋ ਪੁੱਤ ਮੈਨੂੰ, ਆਪਣਾ ਘਰ ਵੈਸ਼ਨੂੰ ਆ ਸਾਰਾ ਹੈ?
ਤਿੰਨ ਕੁ ਸਾਲ ਹੀ ਹੋਏ, ਪਹਿਲਾਂ ਤਾਂ ਦਾਰੂ ਵਾਧੂ ਪੀਂਦੀ।
ਥੋੜਾ ਚੱਲਦਾ ਸੀ ਕੰਮ
ਵਾਧੂ ਕਮਲਾ ਹੋ ਜਾਂਦਾ ਠੀਕ ਹੈ, ਦਾਰੂ ਕਮਲਾ
ਹੈ, ਪੂਰਾ ਦਬਦਾ ਸੀ ਕੰਮ ਹੈ। ਹੁਣ ਜਦੋਂ ਕੰਮ ਤੋਂ ਲੈ ਗਿਆ, ਹੁਣ ਸੁਰਤ ਆਈ ਹੈ ਮਾੜੀ ਜੀ।
ਹੁਣ ਘਰ ਹੀ ਜਾਂਦਾ ਸੀ ਸਾਰਾ ਪਿੱਛੇ ਗਾਪ ਚਾਹੀ ਜਾਂਦੇ ਸੀ ਸਾਰਾ ਕੁਛ, ਫਿਰ ਛੱਡ ਗਏ।
ਹੈ। ਜੇ ਦੁਬਾਰਾ ਹੋ ਜੇ ਤੂੰ ਬਹਾਲ ਨੌਕਰੀ ਤੇ, ਮੇਰਾ ਮਾਲਕ ਕਰ ਦੇਵੇ ਕਿਰਪਾ, ਤੇ ਜਿਹੜੀ ਤਨਖਾਹ ਆਊਗੀ ਲੱਗਣ ਤੋਂ ਬਾਅਦ ਉਹਦਾ ਬਾਬੇ ਦਾ ਦੀਵਾਨ ਕਰਾ ਦੇ ਘਰੇ ਬੋਲ।
ਆ ਗਈ।
ਪੱਕੀ ਗੱਲ ਹੈ? ਪੱਟ ਕੇ ਫੈਲ ਫਿਰ ਹੈ। ਚੱਕ ਮੁੰਡਾ ਕਿੱਥੇ ਪਈ ਹੈ ਫੈਲ ਦੀ?
ਬਈ ਇੱਕ ਹੋਣਗੇ, ਦੋ ਤੋਂ ਚਾਰ ਹੋਣਗੇ। ਬਈ ਇੱਕ ਹੋਣਗੇ ਫਿਰ ਦੋ ਹੋਣਗੇ,
ਇੱਕ ਹੋਣਗੇ ਫਿਰ ਦੋ ਹੋਣਗੇ।
ਹੋ ਲੱਗੂਗਾ ਦੀਵਾਨ ਬੇੜੇ ਪਾਰ ਹੋਣਗੇ, ਲੱਗੂਗਾ ਦੀਵਾਨ ਬੇੜੇ ਲੱਗੂਗਾ ਦੀਵਾਨ ਮੈਂਡਾ ਪਾਰ ਹੋਣਗੇ।
ਪਾਰ ਹੋਣਗੇ,
ਵੇਖ, ਆਪਾਂ ਨਹੀਂ ਜਾਣਦੇ ਇੱਕ ਦੂਜੇ ਨੂੰ ਪਹਿਲਾਂ। ਮੇਰੇ ਬਾਬੇ ਨੇ ਚੱਕ ਲਈ ਫਾਈਲ, ਜਿਹੜੀ ਫਾਈਲ ਤੇ ਤੂੰ ਲੱਗਣਾ। ਫਾਈਲ ਸਿੱਟੀ ਪਈ ਹੈ ਇੱਕ ਪਾਸੇ, ਉਹ ਸਰਕਾਰ ਨੇ ਕੇਸ ਚੱਲੀ ਜਾਂਦਾ ਹੈ। ਮੇਰੇ ਬਾਬੇ ਦੇ ਕਚਹਿਰੀ ਕੇਸ ਲੱਗ ਗਿਆ ਤੇਰਾ, ਉਹਦਾ ਵਕੀਲ ਆ ਮੈਂ, ਜਿਹਨੇ ਤੇਰੇ ਪਿੱਛੇ ਲੜਨਾ ਹੁਣ ਬਾਬੇ ਦੀ ਕਚਹਿਰੀ 'ਚ ਖੜ ਕੇ। ਠੀਕ ਹੈ? ਮੇਰੇ ਬਾਬੇ ਨੇ ਪੜ੍ਹ ਲਈ ਫਾਈਲ, ਫਾਈਲ ਤੇ ਨਾਂ ਲਿਖਿਆ ਪਿਆ ਇੱਕ ਦੋ ਤਿੰਨ ਚਾਰ ਅੱਖਰਾਂ ਦਾ ਹੈ। ਪੜੋ ਮੁੰਡਾ ਓਏ, ਕੀ ਨਾਂ?
ਬਈ ਤੇਰੀ ਮੇਰੀ ਜੋੜੀ ਬਾਬਾ ਦੁੱਧ ਤੇ ਮਲਾਈ ਐ। ਹੋ ਜੀਵੇ ਉਹ ਵਿਚੋਲਾ ਜਿਹਨੇ ਤੇਰੀ ਦੱਸ ਪਾਈ ਐ, ਜੀਵੇ ਉਹ ਵਿਚੋਲਾ ਜਿਹਨੇ ਤੇਰੀ ਦੱਸ ਪਾਈ ਐ, ਜੀਵੇ ਉਹ ਵਿਚੋਲਾ ਬੁੜਿਆ ਤੇਰੀ ਦੱਸ ਪਾਈ ਐ ਓਏ।
ਮੈਨੂੰ ਇਹ ਗੱਲ ਦੱਸੀ ਵੀਰੇ, ਆਪਾਂ ਨਹੀਂ ਪਹਿਲਾਂ ਇੱਕ ਦੂਜੇ ਨੂੰ ਜਾਣਦੇ, ਆਪਾਂ ਅੱਜ ਪਹਿਲੀ ਵਾਰੀ ਮਿਲੇ ਆ। ਮੇਰੇ ਬਾਬੇ ਨੇ ਜਿਹੜੀ ਫਾਈਲ ਪੱਟੀ ਆ, ਮੈਨੂੰ ਨਹੀਂ ਪਤਾ ਤੇਰੇ ਨਾਲ ਦੇ ਬੰਦੇ ਦੀ ਆ ਕਿਸੇ ਦੀ, ਮੈਨੂੰ ਨਹੀਂ ਪਤਾ ਤੇਰੀ ਆ। ਆ ਕੋਈ ਦਰਸ਼ਨ ਨਾ ਕਿਹਦਾ ਕਾਹ ਜਿੱਸੇ ਦਾ ਹੀ ਆ।
ਤਾੜੀ ਲਾਓ ਬਾਬਾ ਜੀ ਦੇ ਨਾਂ ਦੀ, ਤਾੜੀ ਲਾ ਕੇ।
ਯੋ ਤਾੜੀ ਮਾਰੋ ਸੰਗ ਸਾਰੀ। ਹੋ ਕੋਟਲੇ ਦਾ ਪੀਰ ਮੇਰਾ ਕੋਟਲੇ ਚ ਰਹਿ ਗਿਆ,
ਕੋਟਲੇ ਦਾ ਮੇਰਾ ਕੋਟਲੇ 'ਚ ਰਹਿ ਗਿਆ।
ਉਹ ਦਿਲ ਦਾ ਵਰਾਗ ਮੇਰੇ ਦਿਲ ਵਿੱਚ ਰਹਿ ਗਿਆ।
ਦਿਲ ਦਾ ਵਰਾਗ ਮੇਰੇ।
ਮੇਰੇ ਬਾਬੇ ਨੇ ਚੱਕ ਲਈ ਫੈਲ ਫਿਰ ਇਹ ਬਹਾਲ ਹੋ ਜਾਏਗਾ, ਪਰ ਪਹਿਲਾਂ ਮਾੜੀ ਮੋਟੀ ਸੁੱਖ ਲਾਉਣੀ ਪਊਗੀ, ਠੀਕ ਹੈ? ਤੇ ਜਿੱਦੇ ਹੋ ਗਿਆ ਬਹਾਲ, ਉਹਦੇ ਬਾਬੇ ਦਾ ਗਹਿ ਗੱਡਮਾ ਦੀਵਾਨ ਲਾਉਣਾ ਪਊਗਾ। ਬੋਲ, ਮਨਜ਼ੂਰ ਹੈ?
ਉਹ ਦੀਵਾਨ ਤਾਂ ਲਾ ਦਾਂਗੇ, ਕੱਲਾ ਨੌਕਰੀ ਤੇ ਨਾ ਨਾ ਲਵਾਵੇ ਜਾਂਦਾ, ਸਾਰੀ ਪੇਮੈਂਟ ਹੋਵੇ ਫੇਰ ਹੀ ਗੱਡਾ ਬਣੇ।
ਮੈਂ ਤਾਂ ਕਿਤੇ ਪਰੇ ਨਾ ਕਰਦਾ ਤੈਨੂੰ।
ਵਾਜ ਵਾਜ ਚੱਕ ਦੇ ਪੱਟੇ।
ਇਹ ਪੇਮੈਂਟ ਵੀ ਮੈਥੋਂ ਭਾਲਦਾ ਵਾ ਹੁਣ। ਗੁੱਸਾ ਨਾ ਕਰਦਾ, ਗੁੱਸਾ ਨਾ ਕਰੀ ਮੇਰੀ ਆਦਤ ਹੈ।
ਬਾਬਾ ਜੀ, ਗੁੱਸਾ ਕਾਹਦਾ ਆਏਗਾ?
ਜਦੋਂ ਬਹਾਲ ਹੋਵੋਗੇ ਤਾਂ ਪੇਮੈਂਟ ਵੀ ਤੁਹਾਡੀ ਆਊਗੀ ਇਹਦਾ।
ਬਾਬਾ ਜੀ, ਮੈਂ ਤਾਂ ਸਮੇਤ ਵਿਆਜ ਲਊ ਅਦਾਲਤ।
ਨਹੀਂ ਤੂੰ ਮੈਥੋਂ ਲੈਣੇ ਆ ਤੇ ਫਿਰ ਆਖਰੀ ਤਾਂ ਮੇਰੇ ਨਾਲ ਜਾਣਾ।
ਬਾਬਾ ਮੈਂ
ਨਹੀਂ, ਸਮੇਤ ਵਿਆਜ ਕਿਤੋਂ ਲੈਣੇ ਆ?
ਸਰਕਾਰ ਦੇਊ।
ਤੇ ਚੱਲ ਚੁੰਬੜ ਜਾ ਸਰਕਾਰ ਨੂੰ ਜਾ ਕੇ।
ਮੈਨੂੰ ਨੇੜੇ ਲੱਗ ਤੇ ਤੇਤੀ ਸਾਲ ਹੋ ਗਿਆ।
ਤੇ ਫਿਰ ਤੂੰ ਐਂ ਕਹਿਣਾ, ਬਾਬਾ ਮੇਰਾ ਮਸਲਾ ਲੱਗ ਰਹਾ, ਸਮੇਤ ਵਿਆਜ ਲਊਂਗਾ, ਜਿਵੇਂ ਮੈਂ ਸਾਨੂੰ ਜ਼ਿੰਮੇਵਾਰ ਹੁੰਨਾ ਵਾ।
ਉਹ ਤੂੰ ਐ ਕਹਿੰਦਾ ਨਾ ਵਕੀਲ ਆ ਲਾਉਣ ਵਾਲਾ।
ਕੱਜਰ ਦਾ ਪੁਲਿਸ ਫੈਲਾ ਫੁੱਲਾ ਪੜਦੇ ਪਤਾ ਕਿੰਨਾ ਟਾਈਮ ਲੱਗਿਆ ਮੈਨੂੰ, ਕਿੰਨਾ ਜ਼ੋਰ ਲੱਗਿਆ ਮੇਰਾ। ਬਹਾਲ ਵੀ ਹੋ ਜਾਏਗਾ, ਜੋ ਤੇਰਾ ਬਣਦਾ ਹੱਕ ਮਿਲ ਜੂਗਾ ਤੈਨੂੰ। ਕਿਉਂ ਭੈਣੇ? ਜੋ ਤੇਰਾ ਬਣਦਾ ਹੱਕ ਹੈ, ਨਜਾਇਜ਼ ਨਹੀਂ, ਮੈਨੂੰ ਨਹੀਂ ਪਤਾ ਜੇ ਵਿਆਜ ਬਣਦਾ ਕਿ ਨਹੀਂ ਬਣਦਾ, ਜੋ ਤੇਰਾ ਹੱਕ ਆ ਉਹ ਤੈਨੂੰ ਮਿਲ ਜੂ, ਠੀਕ ਹੈ? ਪਹਿਲਾਂ ਛੋਟਾ ਜਿਹਾ ਕੰਮ, ਤੇ ਜਿੱਦੇ ਤੂੰ ਹੋ ਗਿਆ ਬਹਾਲ, ਜਿੱਦੇ ਪੇਮੈਂਟ ਮਿਲੀ, ਪਹਿਲਾ ਬਾਬੇ ਦਾ ਦੀਵਾਨ। ਬੋਲ, ਮਨਜ਼ੂਰ ਹੈ? ਹੈ। ਤੇ ਦੀਵਾਨ ਦੀ ਸਾਈ ਕਿੰਨੀ ਫੜਾਏਗਾ?
ਤੁਸੀਂ ਬੋਲੋ ਜੀ।
ਮੈਂ ਕਿ ਨੇੜੇ ਕਰ ਖਾ, ਮੈਂ ਕਿਤੇ ਐਂ ਕਰੀ ਖੜਾ। ਇਹ ਬੋਲਣਾ ਤੇ ਛੋਟੇ ਭਾਈ, ਐਂ ਕਰੋ ਫਿਰ।
ਬਾਬਾ ਜੀ, ਬੰਦਾ ਘਬਰਾ ਜਾਂਦਾ, ਹੋਰ ਗੱਲ ਕੋਈ ਨਹੀਂ।
ਘਬਰਾਉਣ ਨੂੰ ਕੰਜਰ ਦਾ ਕਿਹੜਾ ਕਰੰਟ ਮਾਰਦਾ।
ਠੀਕ ਹੈ ਜੀ।
ਜਿਹੜਾ ਆਪਾਂ ਦੀਵਾਨ ਕਰਾਉਣਾ, ਤੈਨੂੰ ਬਹਾਲ ਕਰਾਉਣਾ, ਉਹਦੀ ਸਾਈ ਕਿੰਨੀ ਫੜਾਏਗਾ ਅੱਜ?
ਅੱਜ ਹੀ, ਅੱਜ ਤਾਂ ਕਿੰਨਾ ਕੁ ਪੰਜ ਸੌ ਦਾ ਹੋਊ।
ਕੱਢ ਲਾ ਫਿਰ। ਲੈ ਫੜਾ ਲਾ ਮੁੰਡਾ ਪਰਾ ਓਏ।
ਬੋਲ ਸੱਚੇ ਦਰਬਾਰ ਕੀ। ਬਈ ਜਲ ਦੇ ਵਿੱਚ ਜੰਮਿਆ ਖਵਾਜਾ ਵੇ, ਜਲ ਦੇ ਵਿੱਚ ਜਾਇਆ।
ਜਲ ਦੇ ਵਿੱਚ ਜੰਮਿਆ ਖਵਾਜਾ, ਜਲ ਦੇ ਵਿੱਚ ਜਾਇਆ।
ਜਲ ਦੇ ਵਿੱਚ ਜੰਮਿਆ ਖਵਾਜਾ, ਜਲ ਦੇ ਵਿੱਚ। ਹਾਂ ਬਈ।
ਕੀ ਹੋ ਗਿਆ? ਮੈਨੂੰ ਡਰਾਮੇਬਾਜ਼ੀ ਨਹੀਂ ਚਾਹੀਦੀ, ਮੈਂ ਪੁੱਛਾਂ ਤੇ ਖੜਾ ਆਪ। ਪਿੰਡ 'ਚ ਖੜਾ, ਜੇ ਕੱਲ ਨੌਕਰੀ ਨਾ ਮਿਲੀ ਮੇਰੀ ਬੇਇੱਜ਼ਤੀ ਹੋ ਮਤਲਬ ਸਾਡੀ ਡਿਊਟੀ ਅਸੀਂ ਆਪ ਲੱਗੇ ਪਏ ਆ ਨਾ।
ਉਸ ਦਰਬਾਰ ਕੀ ਜੈ।
ਕਿਆ ਗੱਲ ਹੈ ਛੋਟੇ ਭਾਈ, ਤੁਸੀਂ ਬਹਾਲ ਕਿਵੇਂ ਹੋਵੋਗੇ, ਆਪਾਂ ਨੂੰ ਕਿਹੜੀ ਵਿਧੀ ਵਰਤਣੀ ਪਊਗੀ, ਉਹ ਦਰਸ਼ਨ ਸਿੰਘ ਜੀ ਆਪਾਂ ਬਹਿ ਕੇ ਗੱਲ ਕਰਦੇ ਆ। ਠੀਕ ਹੈ, ਤੁਸੀਂ ਉੱਥੇ ਬੈਠੋ, ਬਾਕੀ ਗੱਲ ਤੁਹਾਡੇ ਨਾਲ ਕਰਦਾ ਬਹਿ ਕੇ ਮੈਂ। ਬਹਾਲ ਹੋ ਜਾਓਗੇ, ਫੁੱਲ ਗਰੰਟੀ ਆ, ਭਾਵੇਂ ਕੋਰੇ ਕਾਗਜ਼ ਤੇ ਸਾਈਨ ਕਰਾ ਲਾ। ਠੀਕ ਹੈ ਪੁੱਤ ਓਏ, ਮਾਲਕ ਕਿਰਪਾ ਕਰੂਗਾ। ਹਾਂ ਮੁੰਡਾ ਬਾਜੋ ਓਏ।
ਆਜੋ ਮਹਾਰਾਜ, ਆਜੋ ਮਹਾਰਾਜ, ਪੈਰ ਵੀ ਜੀ। ਬਈ ਮੋਹਣੀ ਨੇ ਰੰਗ ਦੀ ਸੋਹਣੀ ਰੇ,
ਸੋਹਣੀ ਰੇ ਰੰਗ ਦੀ ਸੋਹਣੀ ਰੇ,
ਬਈ ਮੋਹਣੀ ਨੇ ਰੰਗ ਦੀ ਸੋਹਣੀ ਰੇ,
ਸੋਹਣੀ ਰੇ ਰੰਗ ਦੀ ਸੋਹਣੀ ਰੇ।
ਬਈ ਇੰਦਰ ਵਰਗੇ ਭੋਲੇ ਮਾਤਾ ਮੋਹਣੀ ਨੇ, ਮੋਹਣੀ ਨੇ।
ਇੰਦਰ ਵਰਗੇ ਭੋਲੇ ਮਾਤਾ ਮੋਹਣੀ ਨੇ, ਮੋਹਣੀ ਨੇ। ਇੰਦਰ ਵਰਗੇ ਭੋਲੇ ਮਾਤਾ ਮੋਹਣੀ ਨੇ, ਮੋਹਣੀ ਨੇ। ਇੰਦਰ ਵਰਗੇ ਭੋਲੇ ਮਾਤਾ ਮੋਹਣੀ ਨੇ।
ਚਲੋ ਭਾਈ, ਫੇਰ ਕਿਸੇ ਦੇ ਨੌਕਰੀ ਦੀ ਖਾਤਰ ਹੀ ਕਰਨਾ।
ਚਲੋ ਭਾਈ, ਫਿਰ ਨੌਕਰੀ ਦੀ ਖਾਤਰ ਗਾਣਾ ਕਿਸੇ ਦੇ।
ਹੁਣ ਨਹੀਂ ਪੰਜ ਸੌ ਲੈਂਦਾ ਡਰੋਣਾ, ਉਹਦਾ ਕੰਮ ਵੱਡਾ ਸੀਗਾ। ਫੇਰ ਕੰਨ ਨੌਕਰੀ ਦੀ ਖਾਤਰ ਹੀ ਆ। ਮੇਰੀ ਪੁੱਛ ਕਦੇ ਧੋਖਾ ਨਹੀਂ ਹੁੰਦੀ ਗੀ।
ਭਾਈ ਕਿਸੇ ਨੇ ਫਿਰ।